ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਹਾਰ ਦਾ ਮੂੰਹ ਦੇਖਣਾ ਪਿਆ। ਦੱਸ ਦਈਏ ਕਿ ਪੰਜ ਫਰਵਰੀ ਨੂੰ ਜਿੱਥੇ ਅਹ, ਚੋਣਾਂ ਹੋਈਆਂ, ਉੱਥੇ ਹੀ ਸੱਠ ਫੀਸਦੀ ਜਿਹੜਾ ਮਤਦਾਨ ਹੋਇਆ ਸੀ ਤੇ ਛੇ ਸੌ ਨੜਿੰਨਵੇਂ ਜਿਹੜੇ ਉਮੀਦਵਾਰ ਮੈਦਾਨ ਵਿੱਚ ਉਤਰੇ ਸੀ। ਤੇ ਅੱਜ ਯਾਨੀ ਕਿ ਅੱਠ ਫਰਵਰੀ ਨੂੰ ਜਿਸ ਦਾ ਰਿਜ਼ਲਟ ਜਿਹੜਾ ਦੇਖਣ ਨੂੰ ਮਿਲ ਰਿਹਾ, ਹੁਣ ਤੱਕ ਦੀ ਵੱਡੀ ਇਹੀ ਖਬਰ ਆ ਰਹੀ ਆ ਕਿ ਬੀਜੇਪੀ ਜਿਹੜੀ ਆ ਬਹੁਤ ਹੀ ਵੱਡੀ ਜਿੱਤ ਜਿਹੜੀ ਆ ਪ੍ਰਾਪਤ ਕਰ ਚੁੱਕੀ ਆ ਸਤਾਈ ਸਾਲ ਬਾਅਦ। ਆਪਣੇ ਦਰਸ਼ਕਾਂ ਨੂੰ ਦੱਸ ਦਈਏ ਕਿ ਸਤਾਈ ਸਾਲ ਬਾਅਦ ਜਿਹੜੀ ਜਿੱਤ ਜਿਹੜੀ ਆ ਬੀਜੇਪੀ ਨੂੰ ਦੇਖਣ ਨੂੰ ਮਿਲੀ ਆ, ਬਹੁਤ ਵੱਡੀ ਜਿੱਤ। ਸਤਾਈ ਸਾਲ ਦਾ ਇੰਤਜ਼ਾਰ ਜਿਹੜਾ ਉਹ ਅੱਜ ਜਿਹੜਾ ਬੀਜੇਪੀ ਦਾ ਖਤਮ ਹੋ ਚੁੱਕਾ ਤੇ ਬਹੁਤ ਵੱਡੀ ਜਿਹੜੀ ਜਿੱਤ ਜਿਹੜੀ ਆ ਬੀਜੇਪੀ ਨੂੰ ਮਿਲੀ ਆ। ਇੱਥੇ ਦੱਸਣਾ ਇਹ ਵੀ ਹੋਵੇਗਾ ਕਿ ਖੁਦ ਕੇਜਰੀਵਾਲ ਆਪਣੀ ਹੀ ਸੀਟ ਨਹੀਂ ਬਚਾ ਪਾਏ। ਮੁੱਖ ਮੰਤਰੀ, ਦਿੱਲੀ ਦੇ ਮੁੱਖ ਮੰਤਰੀ ਖੁਦ ਆਪਣੀ ਹੀ ਸੀਟ ਨਹੀਂ ਬਚਾ ਪਾਏ। ਇੱਥੋਂ ਤੱਕ ਕਿ ਮਨੀਸ਼ ਸਿਸੋਦੀਆ ਵੀ ਜਿਹੜੇ ਆ ਉਹ ਵੀ ਆਪਣੀ ਸੀਟ ਤੋਂ ਹਾਰ ਚੁੱਕੇ ਆ। ਸਤਾਈ ਸਾਲ ਬਾਅਦ ਜਿਹੜੀ ਬੀਜੇਪੀ ਨੂੰ ਜਿੱਤ ਜਿਹੜੀ ਮਿਲ ਰਹੀ ਆ, ਹਰ ਜਗ੍ਹਾ ਤੇ ਜਿੱਥੇ ਜਿੱਥੇ ਬੀਜੇਪੀ ਦੇ ਸਮਰਥਕ ਆ ਬਹੁਤ ਹੀ ਵੱਡੀ ਗਿਣਤੀ ਵਿੱਚ ਜਿਹੜਾ ਕਿ ਆਪਣੀ ਖੁਸ਼ੀ ਜਿਹੜੀ ਜ਼ਾਹਿਰ ਕਰ ਕਰ ਰਹੇ ਆ। ਤੇ ਜੇਕਰ ਆਪਾਂ ਗੱਲ ਕਰੀਏ ਸ਼ਹਿਰ ਭੋਗਪੁਰ ਦੀ, ਭੋਗਪੁਰ ਦੇ ਵਿੱਚ ਵੀ ਬੀਜੇਪੀ ਦਾ ਇੱਕ ਬਹੁਤ ਵੱਡਾ ਇਕੱਠ ਹੋ ਰਿਹਾ ਤੇ ਬਹੁਤ ਵੱਡੀ ਜਿਹੜੀ ਖੁਸ਼ੀ ਦੀ ਜਿਹੜੀ ਰੈਲੀ ਆ ਉਹ ਕੱਢੀ ਜਾ ਰਹੀ ਆ ਭੋਗਪੁਰ ਸ਼ਹਿਰ ਦੇ ਵਿੱਚ। ਪੂਰੇ ਭੋਗਪੁਰ ਸ਼ਹਿਰ ਦੇ ਵਿੱਚ ਰੈਲੀ ਕੱਢ ਕੇ ਸ਼ਹਿਰ ਤੋਂ ਸ਼ਹਿਰ ਉਹਨਾਂ ਦਾ ਜਿਹੜਾ ਖੁਸ਼ੀ ਜਿਹੜੀ ਆਪਣੀ ਜ਼ਾਹਿਰ ਕਰ ਕੀਤੀ ਜਾ ਰਹੀ ਆ, ਲੱਡੂ ਵੰਡੇ ਜਾ ਰਹੇ ਆ। ਇੱਕ ਵਾਰੀ ਫਿਰ ਦੱਸ ਦਈਏ ਕਿ ਬੀਜੇਪੀ ਦੀ ਜਿਹੜੀ ਦਿੱਲੀ ਦੇ ਵਿੱਚ ਇੱਕ ਬਹੁਤ ਵੱਡੀ ਜਿਹੜੀ ਜਿੱਤ ਪ੍ਰਾਪਤ ਜਿਹੜੀ ਕੀਤੀ ਆ, ਸੱਤਰ ਸੀਟਾਂ ਵਿੱਚੋਂ ਅਠਤਾਲੀ ਸੀਟਾਂ ਲੈ ਕੇ ਜਿਹੜੀ ਬੀਜੇਪੀ ਆ ਅਹ, ਪਹਿਲੇ ਪਾਇਦਾਨ ਤੇ ਜਿਹੜੀ ਉਤਰ ਆਈ ਆ। ਬਹੁਤ ਬਹੁਤ ਧੰਨਵਾਦ। ਅਗਲੀ ਅਪਡੇਟ ਲੈਣ ਲਈ ਜੁੜੇ ਰਹੋ ਡੇਲੀ TOPNEWS ਦੇ ਨਾਲ।